Start.
Hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ welcome ਆ ਸਾਡੇ ਚੈਨਲ ਸਹਿਨੂਰ ਵਲੌਗਸ ਤੇ। ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕੁਝ ਹੋਮਮੇਡ ਟੇਪਸ ਅਤੇ ਮੈਮਰੀ ਬੁੱਕ ਆਪਣੀ। ਸੋ ਹਾਂਜੀ, ਮੈਂ ਤੁਹਾਨੂੰ ਦਿਖਾਣੀ ਆਪਣੀ ਹੋਮਮੇਡ ਟੇਪ। ਸੋ ਇਹ ਮੇਰੀ ਫਰਸਟ ਹੋਮਮੇਡ ਟੇਪ ਦੇਖੋ, ਤੇ ਇਹ ਹੈਗੀ ਆ ਮੇਰੀ ਸੈਕਿੰਡ ਹੋਮਮੇਡ ਟੇਪ। ਇਹ ਹੈਗੀ ਆ ਮੇਰੀ ਥਰਡ ਵਨ। ਇਹ ਹੈਗੀ ਆ ਮੇਰੀ ਫੋਰਥ ਵਨ। ਸੋ ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਇਹ ਮੈंने ਬਣਾਇਆ ਕਿਵੇਂ। ਪਹਿਲਾਂ ਇੱਕ ਆਪਾਂ ਨੂੰ ਟੇਪ ਚਾਹੀਦੀ ਆ। ਆਪਾਂ ਨੇ ਇੱਕ ਟੇਪ ਲੈਣੀ ਆ। ਟੇਪ ਲੈ ਕੇ ਉਸ 'ਤੇ ਜਿਹੜੇ ਵੀ ਆਪਣੇ ਘਰੇ ਆ ਕੋਈ ਫਲਾਵਰਸ ਹੁੰਦੇ ਨੇ, ਲੀਵਸ ਹੁੰਦੇ ਨੇ, ਉਹਨਾਂ ਦਾ ਕੋਈ ਵੀ ਡਿਜ਼ਾਈਨ ਬਣਾ ਲੈਣਾ ਆ। ਜਿਵੇਂ ਮੈंने ਇੱਥੇ ਲੀਵਸ ਨੂੰ ਛੋਟਾ ਛੋਟਾ ਕੀਤਾ ਆ, ਉਵੇਂ ਤੁਸੀਂ ਛੋਟੇ ਛੋਟੇ ਪੀਸ ਕਰ ਲਓ। ਫਿਰ ਉਹਨੂੰ ਆਪਣੇ ਹਿਸਾਬ ਨਾਲ ਡੈਕੋਰੇਟ ਕਰਕੇ ਨਾ ਉੱਤੇ ਪੇਸਟ ਕਰ ਦਿਓ ਤੇ ਫਿਰ ਇੱਕ ਫਿਰ ਟੇਪ ਲਓ ਓਨੀ ਸਾਈਜ਼ ਦੀ, ਫਿਰ ਉਹਦੇ ਉੱਤੇ ਐਵੇਂ ਕਵਰ ਕਰ ਦਿਓ, ਜਿਸ ਦੇ ਨਾਲ ਇਹ ਦੋਨੋਂ ਪਾਸੋਂ ਦੇਖੋ ਕਵਰ ਹੋ ਜਾਂਦੀ ਆ। ਫਿਰ ਲੈਮੀਨੇਸ਼ਨ ਵਾਂਗੂ ਇਹ ਇੱਕ ਟੇਪ ਤਿਆਰ ਹੋ ਜਾਂਦੀ ਆ, ਜਿਸ ਨਾਲ ਕਿ ਆਪਾਂ ਪ੍ਰੋਜੈਕਟ ਤੇ ਲਾ ਸਕਦੇ ਹਾਂ। ਇਹ ਬਹੁਤ ਸੋਹਣੀ ਲੱਗੂਗੀ ਪ੍ਰੋਜੈਕਟ ਤੇ ਲਾਉਣ ਵਾਸਤੇ। ਆਪਾਂ ਐਵੇਂ ਦੀਆਂ ਹੋਰ ਟੇਪਾਂ ਬਣਾ ਸਕਦੇ ਹਾਂ ਤੇ ਆਪਾਂ ਪ੍ਰੋਜੈਕਟ 'ਚ ਬਹੁਤ ਸੋਹਣੀਆਂ ਲੱਗਣਗੀਆਂ। ਤੇ ਤੁਸੀਂ ਦੱਸਿਓ ਤੁਹਾਨੂੰ ਉਹ ਸਾਰੀਆਂ ਚੋਂ ਕਿਹੜੀ ਜ਼ਿਆਦਾ ਸੋਹਣੀ ਟੇਪ ਲੱਗੀ ਜਿਹੜੀ ਮੈਂ ਤੁਹਾਨੂੰ ਦਿਖਾਈਆਂ ਨੇਗੀਆਂ। ਸਾਰੇ ਕਮੈਂਟ 'ਚ ਜ਼ਰੂਰ ਦੱਸਿਓ। ਸੋ ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਂਗੀ ਆਪਣੀ ਮੈਮਰੀ ਬੁੱਕ। ਸੋ ਇਹ ਹੈਗੀ ਮੇਰੀ ਮੈਮਰੀ ਬੁੱਕ। ਸੋ ਮੈਂ ਤੁਹਾਨੂੰ ਦਿਖਾਣੀ ਹੈ ਅੰਦਰੋਂ। This is my first page and then ਮੈਂ ਤੁਹਾਨੂੰ ਦੱਸੂੰਗੀ ਵੀ ਮੈंने ਬਣਾਈ ਵੀ ਕਿਵੇਂ ਆ ਡਿਟੇਲ 'ਚ। ਦੇਖੋ guys, first page, second page, ਮੈਂ ਤੁਹਾਨੂੰ ਦੱਸੂੰਗੀ ਮੈंने ਇਹਨਾਂ 'ਚ ਕਰਿਆ ਕੀ ਹੈ। Third page, fourth page, Fifth page last. ਸੀ ਮੇਰੀ ਮੈਮਰੀ ਬੁੱਕ। ਤਾਂ ਹੁਣ ਮੈਂ ਤੁਹਾਨੂੰ ਇਹਦੀ ਡਿਟੇਲਸ ਦੱਸਦੀ ਹਾਂ। ਸੋ ਗਾਇਸ, ਮੇਰੇ ਕੋਲ ਇੱਕ ਕੈਲੰਡਰ ਸੀਗਾ, ਉਹਦੇ ਇੱਥੇ ਉਹ ਜੁਆਇੰਟ ਸੀਗਾ, ਪਰ ਮੈंने ਇੱਥੋਂ ਇਹਦੀ ਕਟਿੰਗ ਕੀਤੀ, ਇੱਥੋਂ ਮੈंने ਇਹਦੀ ਕਟਿੰਗ ਕਰ ਲਈ ਤੇ ਫਿਰ ਮੈंने ਇਹਦੇ ਅੱਗੇ ਵੀ ਤੇ ਪਿੱਛੇ ਵੀ ਪੇਪਰ ਪੇਸਟ ਕੀਤਾ। ਪੇਪਰ ਪੇਸਟ ਕਰਨ ਤੋਂ ਬਾਅਦ ਮੈंने ਇੱਕ ਵਾਈਟ ਪੇਪਰ ਕੱਟਿਆ ਤੇ ਇੱਥੇ ਲਾਇਆ ਤੇ ਫਿਰ ਮੈਂ ਲਿਖਿਆ ਮੈਮਰੀ ਬੁੱਕ ਤੇ ਡਿਜ਼ਾਈਨ ਬਣਾਇਆ। ਤੇ ਮੇਰੇ ਕੋਲ ਜਿਹੜੇ ਵੀ ਤੁਹਾਡੇ ਮੰਮਾ ਕੋਲ ਸਟੋਨਸ ਪਏ ਹੁੰਦੇ ਨੇ ਜਾਂ ਫਿਰ ਆਪਣੇ ਘਰੇ ਸਟੋਨਸ ਪਏ ਹੁੰਦੇ ਨੇ ਆਪਣੇ ਪੁਰਾਣੇ ਓਲਡ ਸੂਟਸ ਦੇ, ਉਹ ਆਪਾਂ ਉਤਾਰ ਕੇ ਇੱਥੇ ਲਾ ਸਕਦੇ ਹਾਂ। ਮੈंने ਇੱਥੇ ਸਟੋਨਸ ਲਗਾਏ ਨੇ ਤੇ ਕੁਝ ਮੇਰੇ ਗਲਿਟਰੀ ਸਟਿੱਕਰ ਸੀਗੇ, ਇਹ ਲਾਤੇ। ਤੇ ਉਸ ਤੋਂ ਬਾਅਦ ਮੇਰੇ ਕੋਲ ਮਿਨਰਸ ਪਏ ਸੀਗੇ ਫੋਰ, ਮੈਂ ਇੱਥੇ ਮਿਨਰਸ ਲਗਾਏ ਨੇਗੇ। ਤੇ ਫਿਰ ਮੇਰੇ ਮੰਮਾ ਕੋਲ ਇੱਕ ਟੇਪ ਵੀ ਪਈ ਸੀ, ਮੈਂ ਉਹ ਟੇਪ ਦਾ ਯੂਜ਼ ਕਰਕੇ, ਦੇਖੋ, ਪਹਿਲਾਂ ਇਹਨੂੰ ਲੈਮੀਨੇਸ਼ਨ ਕੀਤਾ ਟੇਪ ਨੂੰ, ਫਿਰ ਮੈंने ਇੱਥੇ ਪੇਸਟ ਕੀਤੀ। ਸੋ ਫਿਰ ਮੈंने ਅੰਦਰੋਂ ਕੀ ਕੀਤਾ, ਇੱਕ ਕਲਰਫੁਲ ਸ਼ੀਟ ਲਈ ਤੇ ਉੱਤੇ ਮੈंने ਆਪਣਾ ਸਾਰਾ ਬਾਇਓ ਡਾਟਾ ਲਿਖਿਆ ਕਲਰਫੁਲ ਸ਼ੀਟ ਤੇ, ਦੇਖ ਸਕਦੇ ਹੋ। ਸੋ ਫਿਰ ਮੈंने ਨੈਕਸਟ ਪੇਜ ਤੇ ਆਪਣੀ ਫੋਟੋ ਲਾਈ, ਜਿਸ ਦੇ ਵਿੱਚ ਅਸੀਂ ਸ਼ਿਮਲੇ ਗਏ ਸੀਗੇ। ਮੈंने ਇਹਦੇ ਵਿੱਚ ਲਿਖਿਆ ਹੋਇਆ ਕਿ ਅਸੀਂ ਸ਼ਿਮਲੇ ਗਏ ਸੀਗੇ ਤੇ ਮੈंने ਡਰੈਸ ਵੇਅਰ ਕੀਤੀ ਸੀਗੀ। ਨੈਕਸਟ ਫੋਟੋ 'ਚ ਮੈंने ਤੁਹਾਨੂੰ ਇਹ ਦੱਸਿਆ ਸੀ, ਨੈਕਸਟ ਫੋਟੋ 'ਚ ਮੈंने ਤੁਹਾਨੂੰ ਇਹ ਦੱਸਿਆ ਸੀਗਾ ਕਿ ਇੱਥੇ ਨਾ ਮੈਂ ਆਪਣੇ ਘਰੇ ਇੱਕ ਪਲਾਂਟ ਗਰੋ ਕੀਤਾ ਆ, ਪਲਾਂਟ। ਤਾਂ ਫਿਰ ਮੈंने ਪਲਾਂਟ ਦੀ ਫੋਟੋ ਇੱਥੇ ਸ਼ੋ ਕੀਤੀ। ਨੈਕਸਟ ਪੇਜ ਤੇ ਮੈਂ, ਓਪਨ ਹੀ ਨਹੀਂ ਹੋ ਰਿਹਾ। ਨੈਕਸਟ ਪੇਜ ਤੇ ਮੈਂ ਦੱਸਿਆ ਸੀਗਾ ਅਸੀਂ ਮੰਮਾ, ਮੈਂ, ਪਾਪਾ ਦੀ ਪਿਕਚਰ ਹੈ, ਅਸੀਂ ਗਏ ਸੀਗੇ ਸ਼ਿਮਲੇ, ਉੱਥੇ ਬਹੁਤ ਇੰਜੋਏ ਕੀਤਾ ਸੀ, ਮੂਮੈਂਟਸ ਨੂੰ ਬਹੁਤ ਇੰਜੋਏ ਕੀਤਾ, ਉੱਥੇ ਫੋਟੋ ਲਗਾਈ ਤੇ ਲਿਖਿਆ। ਤੇ ਨੈਕਸਟ ਪੇਜ ਤੇ ਹੈਗਾ ਮੈਂ, ਹਾਂਜੀ, ਮੈਂ ਰੋਜ਼ ਪਲਾਂਟਸ ਨੂੰ ਵਾਟਰ ਦਿੰਦੀ ਹਾਂ, ਤਾਂ ਫਿਰ ਮੈंने ਇੱਥੇ ਪਲਾਂਟਸ ਨੂੰ ਵਾਟਰ ਦਿੰਦੇ ਹੋਏ ਆਪਣੀ ਇੱਕ ਪਿਕਚਰ ਲਗਾਈ ਆ। ਨੈਕਸਟ ਪੇਜ ਤੇ ਇੱਥੇ ਮੈਂ ਮੰਮਾ ਦੀ ਰੋਜ਼ ਕਲੀਨਿੰਗ 'ਚ ਹੈਲਪ ਕਰਦੀ ਹਾਂ, ਜਿਵੇਂ ਕਿ ਮੰਮਾ ਦੀ ਸੈਲਫ ਕਲੀਨ ਕਰ ਦਿੰਦੀ ਹਾਂ, ਤਾਂ ਇੱਥੇ ਮੈਂ ਪਿਕਚਰ ਲਾਈ ਕਿ ਹਾਂ, ਮੈਂ ਮੰਮਾ ਦਾ ਵਰਕ 'ਚ ਹੈਲਪ ਕਰਾ ਦਿੰਦੀ ਹਾਂ। ਸੋ ਇਹ ਸੀਗੀ ਮੇਰੀ ਮੈਮਰੀ ਬੁੱਕ। ਅਗਰ ਤੁਹਾਨੂੰ ਪਸੰਦ ਆਈ ਹੋਏ ਤਾਂ ਇਹਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ। ਤੇ ਐਂਡ ਤੇ ਮੈंने ਇੱਥੇ ਪੇਪਰ 'ਚ ਕੇ ਲਿਖਿਆ ਸੀ thanks, ਤੇ ਇਹਨੂੰ ਮੈਂ ਟਾਈ ਕੀਤਾ ਸੀ। ਮੇਰੇ ਕੋਲ ਪਿੰਕ ਰਿਬਨ ਸੀ, ਮੈंने ਇਹਨੂੰ ਟਾਈ ਕੀਤਾ ਪਿੰਕ ਰਿਬਨ ਨਾਲ।
ਤਾਂ ਇਹ ਇਹਦਾ ਕਵਰ ਆ ਜਿਸ 'ਚ ਮੈਂ ਪਾਈ ਆ। ਅਗਰ ਤੁਹਾਨੂੰ ਮੇਰੇ ਇਹ ਵਧੀਆ ਲੱਗੀ ਹੋਵੇ ਮੈਮਰੀ ਬੁੱਕ ਤੇ ਹੋਮਮੇਡ ਟਿਪਸ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। Thank you, bye bye.